ਰਾਕ ਗਾਰਡਨ ਦੇ ਦਰਸ਼ਨ ਕਰਾਈਏ ਤੁਹਾਨੂੰ, ਦੇਖੋ। ਆਜੋ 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 ਕਰਾਂ। ਤੰਗ ਤੰਗ ਗਲੀਆਂ ਬਣਾਈਆਂ ਪਹਾੜਾਂ ਦੇ ਵਾਂਗ।
ਦਿੱਲੀ ਵਾਲੀ ਗਲੀ ਨੂੰ ਵੀ ਤੰਗ।
ਬਹੁਤ ਉੱਚਾ ਵੀ, ਬਹੁਤ ਉੱਚਾ। ਵਾਹ ਜੀ ਵਾਹ। ਕਵੰਨੇ ਪਿਆ ਹਨਾ।
ਹਾਂ ਜੀ ਪੂਰੇ।
ਟੂਰ ਆਇਆ ਕਿਸੇ ਸਕੂਲ ਦਾ।
ਅੱਛਾ ਜੀ।
ਆ ਰਿਹਾ ਇਧਰੋਂ, ਬੱਚੇ ਦੇਖ ਕੇ ਆ ਰਹੇ ਨੇ। ਹਾਂਜੀ, ਕੁਝ ਹੀ ਸਮੇਂ ਬਾਅਦ ਅਖਾੜਾ ਲਾਉਣਾ ਸੀ ਨੇ ਇੱਥੇ। ਹੁਣ ਥੋੜੇ ਥੋੜੇ ਆਉਣ ਲੱਗ ਗਏ। ਨੇਕ ਚੰਦ ਡੇ ਗੇਮ ਚੱਲ ਰਹੀ ਹੈ, ਦੇਖੋ ਜੀ, ਕਿਆ ਬਾਤ ਆ।
ਪਲੀਜ਼ ਪਲੀਜ਼ ਸਾਈਡ, ਪਲੀਜ਼ ਬੇਟਾ ਸਾਈਡ ਹੋ ਜਾਓ। ਅਰੇ ਡਾਂਸਰ, ਪਲੀਜ਼ ਸਾਈਡ ਹੋ ਜਾਓ ਥੋੜਾ ਸਾ। ਚਲੋ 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 ਚਲੋ, ਮੂਵ ਕਰੋ।
ਲਓ ਜੀ।
नहीं, फिर बैठ गए, गलत, बिल्कुल गलत है।
ਆਹ ਹੈਲੋ ਗਾਇਸ, ਹੈਲੋ।
उधर हो जाओ, इधर हो जाओ, प्लीज बेटा इधर हो जाओ। अरे उधर हो जाओ, इधर उधर उधर उधर। हरिया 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 हरिया, हरिया भाई, चलिए मूव करिए, मूव करिए, मूव करिए, हरिया हरिया हरिया।
ਪੀਂਘਾਂ ਚੱਲ ਰਹੀਆਂ ਬੜੀਆਂ ਬੜੀਆਂ,
चलिए चलिए, शाबाश, वेरी गुड वेरी गुड, बहुत बढ़िया बहुत बढ़िया। आज की दूसरी गेम।
ਰੌਣਕਾਂ ਲੱਗੀਆਂ ਰਾਕ ਗਾਰਡਨ ਚੰਡੀਗੜ੍ਹ। ਹਾਂ, ਲਓ ਇੰਜੋਏ ਕਰੋ ਪੁੱਤ, ਇੰਜੋਏ, ਡਿਸਪਲਿਨ 'ਚ ਰਹਿ ਕੇ ਇੰਜੋਏ ਕਰੋ। ਚਲੋ ਗੋ। ਸਾਰਾ ਅੰਦਰ ਵਿਰਸਾ ਬਣਿਆ ਪੂਰਾ ਵਧੀਆ। ਇਹ ਤਾਂ ਦੇਸੀ ਚੀਜ਼ਾਂ ਨੇ ਜੀ। ਆ ਜਾਓ ਇਹ ਜੀ, ਆਪਣੇ ਨੂੰ ਪਿਓਰ ਕੌਣ ਬਣਾ ਲੂ। ਸਰ ਕਹਿੰਦੇ ਸ਼ਾਪਿੰਗ ਕਰਨੀ ਆ। ਕੋਈ ਪਸੰਦ? ਫੱਟੀਆਂ ਵਧੀਆ ਵੈਸੇ। ਹੂੰ ਰਾਕ ਗਾਰਡਨ ਦੇਖਣ ਗੋਰੇ ਆਏ, ਗੋਰਾ ਗੋਰੀ ਲੈਂਦੇ ਆ ਨਜ਼ਾਰੇ। ਹੈਂ। ਵੈਸੇ ਰੌਣਕਾਂ ਬਹੁਤ ਲੱਗੀਆਂ ਨੇ ਅੱਜ। ਆਹ ਦੇਖੋ ਆਸਣ ਵਾਲੇ ਕੀ ਕਰਦੇ ਆ, ਆਸਣ ਵਾਲੇ ਜਵਾਕ ਲੈਂਦੇ ਨਜ਼ਾਰੇ। ਆ ਚੂਕਾ।
ਨਾ ਲੋ।
ਇਹ ਗੁਫਾ ਲੱਗਦੀ ਅੰਦਰ। ਰਾਕ ਗਾਰਡਨ,
ਉਹ ਦੇਖੋ, ਵਾਟਰਫਾਲ ਘੈਂਟ ਆ।
ਹੁਣ ਆ ਕੇ ਦਿਖਾ ਇਹਨਾਂ ਨੂੰ।
ਵੈਸੇ ਸਕੈਚ ਬਣਾ ਰਹੇ ਨੇ, ਪੇਂਟਿੰਗ ਨਹੀਂ ਬਣਾ ਰਹੇ।
ਪੇਂਟਿੰਗ ਲਾ ਬਣੂ ਰੇ।
ਇੱਧਰ ਦੀ ਸਰ।
ਰਾਕ ਗਾਰਡਨ, ਰਾਕ ਗਾਰਡਨ ਦੇ ਦੇਖੋ ਜੀ, ਬਹੁਤ ਸੋਹਣਾ ਬਣਾਇਆ ਬੱਚਿਆਂ ਦੇ ਦੇਖਣ ਲਈ। ਬੜਾ ਮਨ ਖੁਸ਼ ਹੁੰਦਾ ਇੱਥੇ ਆ ਕੇ।
ਮਦੀਨਾ ਬੱਕੜੀ ਪੂ।
ਸਤਿ ਸ਼੍ਰੀ ਅਕਾਲ ਜੀ। ਬਣਾ ਲਓ ਜੀ ਬਲੌਗ।